ਇਹਦਾ ਕੀ ਮੋਟਿਵ ਸੀਗਾ ਔਰ ਅ, ਕਿੰਨਾ ਲੋਕਾਂ ਨੂੰ ਸ਼ਾਮਲ ਕੀਤਾ ਗਿਆ ਹੈ, ਕੀ ਅੱਗੇ ਪੁਲਿਸ ਦੀ ਯੋਜਨਾ?
ਸੀ ਇਹਦੇ ਵਿੱਚ ਜਿੰਨੇ ਵੀ ਸਟੇਕ ਹੋਲਡਰ ਸੀਗੇ, ਜਿਹੜੇ ਵਿਲੇਜ ਡਿਫੈਂਸ ਕਮੇਟੀਆਂ ਬਣਾਈਆਂ ਗਈਆਂ ਨੇ ਡਿਸਟ੍ਰਿਕਟ ਕਪੂਰਥਲਾ ਦੇ ਵਿੱਚ, ਉਹ ਸਾਰੇ ਅਸੀਂ ਮੇਨ ਉਹਨਾਂ ਦੇ ਨੁਮਾਇੰਦੇ ਬੁਲਾ ਕੇ ਉਹਨਾਂ ਤੋਂ ਅਸੀਂ ਫੀਡਬੈਕ ਹਾਸਲ ਕੀਤੀ ਹੈ। ਨਾਲ ਅਸੀਂ ਸਾਰੇ ਆਪਣੇ ਡਿਸਟ੍ਰਿਕਟਸ ਦੇ, ਕਪੂਰਥਲਾ ਜ਼ਿਲ੍ਹੇ ਦੇ ਐਸਐਸਪੀ ਸਾਹਿਬ ਨੇ ਆਪਦੀ ਟੀਮ ਦੇ ਜਿੰਨੇ ਵੀ ਜੀਓ ਸੀਗੇ ਜਾਂ ਐਸਐਚਓ ਸੀਗੇ, ਉਹਨਾਂ ਨੂੰ ਬੁਲਾਇਆ। ਉਹਨਾਂ ਨੂੰ ਵੀ ਸਾਰਿਆਂ ਨੂੰ ਬਰੀਫ ਕੀਤਾ ਗਿਆ। ਪੋਟੈਂਸੀ ਆਫ ਕ੍ਰਾਈਮ ਜਿਹੜਾ ਹੈਗਾ, ਲੰਮੇ ਸਮੇਂ ਤੋਂ ਜਿਹੜੀਆਂ ਲੰਬਿਤ ਇਨਵੈਸਟੀਗੇਸ਼ਨਸ ਆ, ਉਹਦੇ ਬਾਰੇ ਡਿਸਕਸ ਕੀਤਾ ਗਿਆ, ਉਹਦਾ ਹੱਲ ਦੱਸਿਆ ਗਿਆ, ਕਿੱਦਾਂ ਕਿੱਦਾਂ ਉਹਨਾਂ ਚੀਜ਼ਾਂ ਦੀ ਡਿਸਪੋਜ਼ਲ ਹੋਣੀ ਆ, ਉਹ ਸਾਰੀ ਚੀਜ਼ ਜਿਹੜੀ ਆ ਉਹ ਆਪਦੇ ਪੁਲਿਸ ਅਫਸਰਸ ਨੂੰ ਬਰੀਫ ਕੀਤਾ ਗਿਆ। ਫਿਰ ਵੀਡੀਸੀਸ ਦੇ ਨਾਲ ਮੀਟਿੰਗ ਕੀਤੀ ਗਈ। ਉਹਦੇ ਵਿੱਚ ਜਿਹੜੇ ਵੀ ਗਰਾਊਂਡ ਲੈਵਲ ਦੇ, ਪਿੰਡ ਲੈਵਲ ਦੇ ਵਿੱਚ ਨਸ਼ੇ ਨੂੰ ਲੈ ਕੇ ਜਿਹੜੀਆਂ ਵੀ ਦਿੱਕਤਾਂ, ਇਹਦੇ ਤੇ ਕਿੱਦਾਂ ਠੱਲ੍ਹ ਪਾਈ ਜਾ ਸਕਦੀ ਆ, ਨਵੀਂ ਜਨਰੇਸ਼ਨ ਜਾਂ ਜਿਹੜੇ ਸਾਡੇ ਬੱਚੇ ਇਸ ਦਲਦਲ ਦੇ ਵਿੱਚ ਫਸ ਗਏ ਆ, ਉਹਨਾਂ ਨੂੰ ਕਿੱਦਾਂ ਕੱਢਿਆ ਜਾ ਸਕਦਾ, ਉਹਦੀ ਕੀ ਸਟ੍ਰੈਟਜੀ ਹੋਣੀ ਚਾਹੀਦੀ ਆ, ਔਰ ਉਹਦੇ ਤੇ ਸਾਰੀ ਚੰਗੀ ਤਰ੍ਹਾਂ ਉਹਨੂੰ ਡੈਲੀਬਰੇਟ ਕੀਤਾ ਗਿਆ, ਡਿਸਕਸ ਕੀਤਾ ਗਿਆ। ਇਸੇ ਤਰ੍ਹਾਂ ਜਿਹੜੀ ਨਵੀਂ ਪਨੀਰੀ ਸਾਡੀ ਜਾਂ ਸਾਡੇ ਬੱਚੇ ਆ, ਸਾਡਾ ਯੂਥ ਆ, ਜਿਹੜਾ ਅਜੇ ਇਸ ਦਲ ਦੇ ਦਲਦਲ ਦੇ ਵਿੱਚ ਨਹੀਂ ਫਸਿਆ, ਉਹਨਾਂ ਨੂੰ ਕਿੱਦਾਂ ਐਜੂਕੇਟ ਕਰਕੇ, ਕਿੱਦਾਂ ਉਹਨਾਂ ਦੇ ਦਿਮਾਗ 'ਚ ਉਹਨਾਂ ਨੂੰ ਨੌਲੇਜ ਦੇ ਕੇ, ਐਜੂਕੇਟ ਕਰਕੇ ਵੀ ਉਹ ਇਸ ਕੰਮ ਦੇ ਵਿੱਚ ਨਾ ਪੈਣ, ਔਰ ਸਗੋਂ ਉਹਨਾਂ ਨੂੰ ਨਾਲ ਲੈ ਕੇ ਜਿਹੜਾ ਕੋਈ ਬੱਚੇ ਸਾਡੇ ਜਾਂ ਸਾਡਾ ਯੂਥ ਇਸ ਚੀਜ਼ 'ਚ ਫਸਿਆ, ਉਹਨਾਂ ਦੀ ਵੀ ਨਾਲ ਹੈਲਪ ਲੈ ਕੇ ਉਹਨਾਂ ਨੂੰ ਉਸ ਚੀਜ਼ ਤੋਂ ਬਾਹਰ ਕੱਢਣਾ ਇਸ ਦਲਦਲ 'ਚੋਂ, ਇਸ ਬਾਰੇ ਸਾਰਾ ਜਿਹੜਾ ਹੈਗਾ ਬੜਾ ਵਿਸਥਾਰਪੂਰਵਕ ਡਿਸਕਸ਼ਨ ਕੀਤੀ ਗਈ।
ਇਹ ਵੈਲਿਡ ਇਨਪੁਟਸ ਕੀ ਕੀ ਨਿਕਲੇ ਨੇ? ਜੇ ਦੇਖੀਏ ਤਾਂ ਇੱਕ ਬਹੁਤ ਕਾਮਨ ਇਨਪੁਟ ਨਿਕਲ ਕੇ ਆ ਰਿਹਾ ਸੀ ਕਿ ਮੈਡੀਕਲ ਨਸ਼ਾ, ਉਹਦੇ ਤੇ ਪੁਲਿਸ ਕਿਸ ਤਰ੍ਹਾਂ ਕੰਮ ਕਰੇਗੀ, ਕਿਉਂਕਿ ਅ, ਚਿੱਟੇ ਤੋਂ ਜ਼ਿਆਦਾ ਉਹਦਾ ਦੱਸ ਰਹੇ ਨੇ ਪ੍ਰਸਾਰ ਹੋ ਰਿਹਾ।
ਮੈਡੀਕਲ ਸਟੋਰਸ ਦੇ ਉੱਤੇ ਕੁਛ ਚੀਜ਼ਾਂ ਦਾ ਆਇਆ ਵੀ ਉੱਥੋਂ ਨਸ਼ਾ ਜਿਹੜਾ ਵਿਕਦਾ। ਇਸ ਤੋਂ ਬਾਅਦ ਡਿਸਟ੍ਰਿਕਟ ਦੀ ਐਨਕੋਰਡ ਦੀ ਮੀਟਿੰਗ ਆ, ਜਿਹੜੀ ਡਿਪਟੀ ਕਮਿਸ਼ਨਰ ਅਤੇ ਉਹਨਾਂ ਦੇ ਸਾਰੇ ਸਿਵਲ ਪ੍ਰਸ਼ਾਸਨ, ਹੈਲਥ ਮਹਿਕਮੇ ਵਾਲੇ, ਐਗਰੀਕਲਚਰ ਵਾਲੇ, ਸਪੋਰਟਸ ਵਾਲੇ, ਫੋਰੈਸਟ ਵਾਲੇ, ਉਹ ਸਾਰੇ ਪਾਰਟਿਸਪੇਟ ਕਰਨਗੇ। ਉਹਨਾਂ ਦੇ ਨਾਲ ਵੀ ਇਸ ਚੀਜ਼ ਨੂੰ ਡਿਸਕਸ ਕਰਾਂਗੇ। ਔਰ ਮੈਡੀਕਲ ਜਿਹੜੇ ਸਟੋਰਸ ਆ, ਉੱਥੇ ਅਸੀਂ ਲਾਜ਼ਮੀ ਕਰਨ ਜਾ ਰਹੇ ਹਾਂ ਵੀ ਉਹਨਾਂ ਦੁਕਾਨਾਂ ਦੇ ਉੱਤੇ, ਸਟੋਰਾਂ ਦੇ ਉੱਤੇ ਦੋ ਕੈਮਰੇ ਸੀ ਸੀ ਟੀ ਵੀ ਬਾਹਰ ਲੱਗੇ ਹੋਣ, ਦੋ ਅੰਦਰ ਲੱਗੇ ਹੋਣ, ਔਰ ਉਹਦੇ ਵਾਸਤੇ ਅਸੀਂ ਇੱਕ ਜੁਆਇੰਟ ਜਿਹੜੀਆਂ ਹੈਗੀਆਂ ਚੈਕਿੰਗ ਟੀਮਸ ਜਿਹੜੀਆਂ ਕੰਸਟੀਟਿਊਟ ਕਰਾਵਾਂਗੇ ਡੀਸੀ ਸਾਹਿਬ ਤੋਂ, ਜਿਹਦੇ ਵਿੱਚ ਸਾਡੇ ਗਜ਼ਟਿਡ ਅਫਸਰ ਜਿਹੜੇ ਹੈਗੇ ਆ, ਗਜ਼ਟਿਡ ਰੈਂਕ ਦੇ ਅਫਸਰ, ਪੁਲਿਸ ਅਫਸਰ ਉਹਦੇ ਵਿੱਚ ਸ਼ਾਮਲ ਹੋਣਗੇ, ਜਿਹੜੇ ਇਹਨਾਂ ਮੈਡੀਕਲ ਸਟੋਰਾਂ ਦੀ ਜੋ ਹੈ ਆ ਸਰਪ੍ਰਾਈਜ਼ ਚੈਕਿੰਗ ਕਰਨਗੇ ਔਰ ਦੌਰਾਨੇ ਚੈਕਿੰਗ ਜਿਹੜੀ ਇਹਦੀ ਸੀ ਸੀ ਟੀ ਵੀ ਫੁਟੇਜ ਆ, ਉਹ ਇੱਕ ਮਹੀਨੇ ਦੀ ਘੱਟੋ ਘੱਟ ਉਹਦਾ ਬੈਕਅਪ ਹੋਊਗਾ, ਉਹਨੂੰ ਵੀ ਖੰਗਾਲਣਗੇ ਵੀ ਰੂਟੀਨ ਦੇ ਵਿੱਚ ਇਸ ਮੈਡੀਕਲ ਸਟੋਰ ਵਾਲੇ ਨੇ ਕਿਹੜੀਆਂ ਕਿਹੜੀਆਂ ਚੀਜ਼ਾਂ ਵੇਚੀਆਂ, ਕਿਹੜਾ ਕਿਹੜਾ। ਜੇ ਉਹਦਾ ਕਿਤੇ ਕੈਮਰੇ ਦਾ ਫੋਕਸ ਇੱਧਰ ਉੱਧਰ ਹੋਇਆ ਤਾਂ ਉਹਦੀ ਕੁਐਸਚਨਿੰਗ ਵੀ ਕੀਤੀ ਜਾਊਗੀ ਔਰ ਜੇ ਲੱਗਾ ਵੀ ਉਹਨੇ ਕੋਈ ਇਹੋ ਜਿਹੀ ਅਟੈਂਪਟ ਕੀਤੀ ਹੈ ਜਾਂ ਡੈਲੀਬਰੇਟਲੀ ਇਹ ਸਾਰਾ ਕੁਝ ਕੀਤਾ, ਉਹਦੇ ਖਿਲਾਫ ਕੇਸ ਰਜਿਸਟਰ ਕੀਤਾ।
ਪ੍ਰਾਗਾ, ਇੱਕ ਪ੍ਰਾਗਾ ਆ ਰਿਹਾ ਜੀ ਵਰਡ।
ਸਰ, ਇੱਕ ਵੀਡੀਸੀ ਸਰ ਅਪਾਇੰਟ ਕੀਤੇ ਗਏ ਕਪੂਰਥਲਾ ਦੇ ਵਿੱਚ, ਟੋਟਲ ਕਿੰਨੇ ਵੀਡੀਸੀ ਅਪਾਇੰਟ ਕੀਤੇ ਗਏ? ਸੈਕੰਡਲੀ ਸਰ, ਇੱਕ ਕੁਐਸਚਨ ਹੈ ਕਿ ਪੰਜਾਬ ਦੇ ਵਿੱਚ ਲਗਾਤਾਰ ਦੇਖਿਆ ਗਿਆ ਕਿ ਜਿਹੜੇ ਡਰੱਗਸ ਦੇ ਲੈ ਕੇ ਇਨਫੋਰਮੇਸ਼ਨ ਦਿੰਦੇ ਆ, ਉਹਨਾਂ ਤੇ ਇਹ ਡਰੱਗ ਪੈਡਲਰਸ ਅਟੈਕ ਕਰਕੇ ਉਹਨਾਂ ਨੂੰ ਜ਼ਖਮੀ ਵੀ ਕਰਦੇ ਆ, ਧਮਕਾਉਂਦੇ ਵੀ ਆ, ਤੇ ਉਹ ਵੀਡੀਸੀਜ਼ ਦੀ ਸਿਕਿਉਰਿਟੀ ਦਾ ਕੀ ਪ੍ਰਬੰਧ?
ਇਨਫੋਰਮੇਸ਼ਨ ਵੀ ਲੀਕ ਹੁੰਦੀ ਥਾਂ।
ਸੀ ਜਿਹੜੇ ਵੀਡੀਸੀਜ਼ ਆ, ਉਹ ਸਾਰੇ ਪਿੰਡਾਂ ਦੇ ਵਿੱਚ ਜਿੰਨੇ ਵੀ ਕਪੂਰਥਲੇ ਜ਼ਿਲ੍ਹੇ ਦੇ ਹੈਗੇ, ਪੰਜ ਸੌ ਤੋਂ ਵੱਧ ਇਹਨਾਂ ਨੇ ਆਲਰੇਡੀ ਕਨਸਟੀਟਿਊਟ ਕਰ ਲਏ ਆ। ਜਿਹੜੇ ਕੋਈ ਰਹਿ ਗਏ ਆ, ਸੌ ਪਰਸੈਂਟ ਉਹ ਕਨਸਟੀਟਿਊਟ ਕੀਤੀਆਂ ਜਾਣਗੀਆਂ ਵਿਲੇਜ ਜਿਹੜੀਆਂ ਡਿਫੈਂਸ ਕਮੇਟੀਜ਼ ਨੇ। ਜਿਹੜੀ ਜਿੱਥੋਂ ਤੱਕ ਸਿਕਿਉਰਿਟੀ ਦਾ ਸਵਾਲ ਆ, ਸਾਰੇ ਜਿੱਥੋਂ ਵੀ ਸਾਨੂੰ ਇਹ ਮਹਿਸੂਸ ਹੋਊਗਾ ਜਾਂ ਸਾਨੂੰ ਇਹ ਫੀਡਬੈਕ ਆਊਗੀ, ਕਿਸੇ ਨੇ ਵੀ ਅਜੇ ਤੱਕ ਇਹ ਕੰਪਲੇਂਟ ਨਹੀਂ ਕੀਤੀ ਇਨਸਿਕਿਉਰਿਟੀ ਬਾਰੇ ਜਿੰਨੀ ਆ ਮੈਂ ਹੁਣ ਮੀਟਿੰਗ ਕੰਡਕਟ ਕੀਤੀ ਹੈ। ਇਨ ਕੇਸ ਜੇ ਕੋਈ ਉਹਨਾਂ ਦੀ ਸਿਕਿਉਰਿਟੀ ਦਾ ਹੋਊਗਾ, ਜੇ ਉਹਨਾਂ ਨੂੰ ਅਸਲਾ ਲਾਇਸੈਂਸ ਚਾਹੀਦਾ ਹੋਊਗਾ, ਅਸੀਂ ਪ੍ਰਾਇਓਰਿਟੀ ਦੇ ਉੱਤੇ ਉਹਨਾਂ ਨੂੰ ਆਰਮਸ ਲਾਇਸੈਂਸ ਬਣਾ ਕੇ ਦਿਆਂਗੇ। ਜੇ ਉਹਨਾਂ ਨੂੰ ਇਹ ਲੱਗੂਗਾ ਵੀ ਉਹ ਆਰਮਸ ਲਾਇਸੈਂਸ ਨਹੀਂ ਬਣਾਉਣਾ ਚਾਹੁੰਦੇ ਜਾਂ ਉਹਦੇ ਰੱਖ ਰਖਾਅ ਦੇ ਸਮਰੱਥ ਨਹੀਂ ਹੈਗੇ, ਤਾਂ ਅਸੀਂ ਏਰੀਆ ਡੋਮੀਨੈਂਸ ਕਰਾਂਗੇ ਉਹਦੀ। ਉੱਥੇ ਸਾਡਾ ਪੀ ਸੀ ਆਰ, ਸਾਡੀਆਂ ਰੂਰਲ ਰੈਪਿਡ ਗੱਡੀਆਂ ਉਹਨਾਂ ਵੀ ਡੀ ਸੀਜ਼ ਦੇ ਜਿੱਥੇ ਵੀ ਰਿਹਾਇਸ਼ ਆ ਜਾਂ ਉਹ ਜਿੱਥੇ ਵੀ ਕੰਮ ਕਰਦੇ ਆ, ਅਸੀਂ ਉੱਥੇ ਗੇੜਾ ਰੱਖਾਂਗੇ। ਉਹਨਾਂ ਦੇ ਨਾਲ ਆਪਦੇ ਕੰਟੈਕਟ ਨੰਬਰਸ ਸ਼ੇਅਰ ਕਰਕੇ ਰੱਖਾਂਗੇ, ਜੋ ਇਨ ਕੇਸ ਆਫ ਐਮਰਜੈਂਸੀ ਦਸ ਤੋਂ ਪੰਦਰਾਂ ਮਿੰਟ ਦੇ ਵਿੱਚ ਵਿੱਚ ਉਹਨਾਂ ਨੂੰ ਪੁਲਿਸ ਬੈਕਅਪ ਮਿਲ ਸਕੇ।
ਸਰ, ਇੱਕ ਪ੍ਰਾਗਾ ਨਿਊ- ਅ, ਪ੍ਰਾਗਾ ਮੈਡੀਸਨ, ਸ਼ਾਇਦ ਮੈਂ ਗਲਤ ਇਲੈਬੋਰੇਟ ਕਰ ਰਿਹਾ, ਇੱਕ ਇਹ ਜਦੋਂ ਇਨਪੁਟ ਚੋਂ ਨਿਕਲ ਕੇ ਆਇਆ, ਉਹਦਾ ਬਹੁਤ ਪ੍ਰਚਲਨ ਹੋ ਰਿਹਾ, ਕੀ ਉਹ ਅ, ਕਾਨੂੰਨ ਦੇ ਤਹਿਤ ਨਹੀਂ ਆਉਂਦੀ ਜਾਂ ਪੁਲਿਸ ਵੱਲੋਂ ਕੋਈ ਪ੍ਰੋਸੀਡਿੰਗ ਕਰ ਰਹੀ ਹੈ?
ਸਰ, ਤੁਸੀਂ ਅੱਤਵਾਦ ਦੀ ਗੱਲ
ਤਾਂ ਉਹਦੇ ਲਈ ਜਿਵੇਂ ਐਸ ਐਸ ਪੀ ਸਾਹਿਬ ਨੇ ਤੁਹਾਨੂੰ ਦੱਸਿਆ ਸੀਗਾ, ਉਹਨੇ ਬਰੀਫ ਕੀਤਾ ਸੀ, ਇਹੋ ਜਿਹੇ ਕਈ ਡਰੱਗਸ ਹੁੰਦੇ ਜਿਹੜੇ ਬਾਅਦ ਚ ਨੋਟਿਸ 'ਚ ਆਉਂਦੇ ਆ। ਟਰਾਮਾਡੋਲ ਵੀ ਇੱਦਾਂ ਹੀ ਆਈ ਸੀ, ਬਾਅਦ ਦੇ ਵਿੱਚ ਉਹਦੇ ਵਿੱਚ ਨੋਟੀਫਿਕੇਸ਼ਨ ਹੋ ਗਈ।
ਇਹ ਡਰੱਗ ਦਾ ਨਾਮ ਕੀ?
ਔਰ
ਪ੍ਰੀਗਾਬਾਲਿਨ ਹੈਗਾ, ਤੁਸੀਂ ਇਹਨੂੰ ਆਮ ਭਾਸ਼ਾ ਮੇਂ ਪ੍ਰਾਗਾ ਕਹਿੰਦੇ ਹੋ।
ਜੀ।
ਇਹ ਹੈਬਿਟ ਫਾਰਮਿੰਗ ਡਰੱਗ ਹੈਗੀ। ਅੱਜ ਕੱਲ੍ਹ ਇਹਦੇ ਤੋਂ ਨਸ਼ਾ ਜ਼ਿਆਦਾ ਕਰ ਰਹੇ ਹੈ ਬੱਚੇ।
ਸੋ ਪ੍ਰੇਗਾਬੈਲਨ ਜਿਹੜੀ, ਇਹਦੇ ਬਾਰੇ ਜਿਹੜਾ ਡਿਸਕਸ ਹੋ ਗਿਆ ਹਾਈ ਲੈਵਲ ਦੇ ਉੱਤੇ, ਸੋ ਉਹਦੇ ਬਾਰੇ ਜਿਹੜਾ ਵੀ ਲਿਖ ਕੇ ਜਾਣਾ ਸੀਗਾ ਉਹ ਭਿਜਵਾ ਦਿੱਤਾ ਗਿਆ ਵਾ ਔਰ ਜਲਦੀ ਹੀ ਇਹਦੀ ਡਿਸਕਸ਼ਨ ਸਾਡੇ ਫਿਲੌਰ ਵੀ ਹੋਈ ਸੀਗੀ ਮੀਟਿੰਗ ਹਾਈ ਲੈਵਲ ਅਫਸਰਸ ਦੀ, ਔਰ ਇਹਦੀ ਵੀ ਨੋਟੀਫਿਕੇਸ਼ਨ ਸਰਕਾਰ ਤੋਂ ਹੋ ਜੂਗੀ। ਇਹਦੇ ਬਾਰੇ ਵੀ ਹਾਈ ਲੈਵਲ ਜਿਹੜੀ ਕਮੇਟੀ ਹੈ ਉਹ ਜਲਦੀ ਰਿਪੋਰਟ ਦੇ ਦੂਗੀ। ਵਾਂਸ ਇਹਦੀ ਨੋਟੀਫਿਕੇਸ਼ਨ ਹੋ ਜੂਗੀ, then ਇਹਦੇ ਤੇ ਵੀ ਜਿਹੜਾ ਇਹਨੂੰ ਯੂਜ਼ ਕਰਦਾ ਜਾਂ ਵੇਚਦਾ ਫੜਿਆ ਗਿਆ, ਉਹਦੇ ਖਿਲਾਫ ਵੀ ਕੇਸ ਰਜਿਸਟਰ ਹੋ।
ਸਰ, ਤੁਸੀਂ ਅੱਤਵਾਦ ਦੀ ਗੱਲ ਕੀਤੀ, ਅੱਤਵਾਦ ਦੇ ਦੌਰਾਨ ਕੈਟ ਹੁੰਦੇ ਸੀਗੇ, ਜਿਨ੍ਹਾਂ ਦੇ ਅ, ਪੁਲਿਸ ਨਾਲ ਮਦਦ ਲੈ ਕੇ ਇਹ ਸਾਰਾ ਜਿਹੜਾ ਅੱਤਵਾਦ ਉਹ ਖਤਮ ਕੀਤਾ ਗਿਆ, ਔਰ ਹੁਣ ਵੀ ਤੁਸੀਂ ਅੱਤਵਾਦ ਦੀ ਗੱਲ ਕੀਤੀ, ਕੀ ਜਿਹੜੇ ਵੀਡੀਸੀ ਆ ਉਹਨਾਂ ਨੂੰ ਵੀ ਇੱਕ ਤਰ੍ਹਾਂ ਕੈਟ ਮੰਨਿਆ ਜਾਵੇ ਪੰਜਾਬ ਪੁਲਿਸ ਦਾ?
ਸਰ ਸਰ ਇੱਕ
ਨਹੀਂ ਨਹੀਂ, CAT is different story. V Ds ਹੈਗੇ ਤੇ ਹੈਗੇ ਵਲੰਟੀਅਰਸ, ਇਹ ਹੈਗੇ ਇੱਕ ਸੋਸ਼ਲ ਵਰਕ। ਜਿਹੜੇ ਕੈਟ ਸੀਗੇ, ਕੈਟ ਹੁੰਦੇ ਸੀਗੇ ਜਿਹੜੇ ਪਹਿਲਾਂ ਅੱਤਵਾਦੀ ਰਹੇ ਸੀਗੇ ਔਰ ਉਹ ਜਦੋਂ ਉਹ ਸਰੈਂਡਰ ਕਰਦੇ ਸੀ ਜਾਂ ਉਹਨਾਂ ਨੂੰ ਉਹ ਮੌਤ ਤੋਂ ਡਰਦੇ ਸੀਗੇ ਜਾਂ ਉਹ ਇਸ ਚੀਜ਼ ਤੋਂ ਅੱਤ- ਅੱਤਵਾਦ ਚੋਂ ਬਾਹਰ ਆਉਣਾ ਚਾਹੁੰਦੇ ਸੀ, ਤਾਂ ਉਹ ਪੁਲਿਸ ਦੇ ਨਾਲ ਆ ਕੇ ਪੁਲਿਸ ਨੂੰ ਇਨਫੋਰਮੇਸ਼ਨ ਦੇ ਕੇ ਆਪਣੇ ਵਾਸਤੇ ਉਹ ਨਰਮੀ ਦਾ ਰਵੱਈਆ ਲੈਣ ਵਾਸਤੇ ਉਹ ਅੱਗੇ ਇਨਫੋਰਮੇਸ਼ਨ ਸ਼ੇਅਰ ਕਰਦੇ ਸੀ, ਤਾਂ ਕਿ ਜਿਹੜਾ ਵੀ ਉਹ ਗੈਂਗ ਹੁੰਦਾ ਸੀਗਾ ਜਾਂ ਜਿਹੜਾ ਵੀ ਉਹ ਉਦੋਂ ਦੀ ਆਊ ਜਿਹੜੀ ਟੈਰਰਿਜ਼ਮ ਆਊਟਫਿਟ ਸੀ, ਇਹਨਾਂ ਨੂੰ ਕਰੈਕ ਕਰਨ ਲਈ ਉੱਥੇ ਪੁਲਿਸ ਦੀ ਮਦਦ ਕਰਦੇ, ਉਹਨਾਂ ਨੂੰ ਕੈਟ ਕਿਹਾ ਜਾਂਦਾ ਸੀ। ਇਹ ਤਾਂ ਸੋਸ਼ਲ ਵਰਕ ਹੈ, ਇਹਨੂੰ ਉਸ ਚੀਜ਼ ਨਾਲ ਥੋੜ੍ਹਾ
Any appreciation program for
drugs ਦੇ ਜਿਹੜੇ
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.